ਪਿੰਡ ਥਾਂਦੇਵਾਲਾ ਵਿਖੇ ਪੁਲ ਦੇ ਨਿਰਮਾਣ ਕਾਰਜ ਦੌਰਾਨ ਰਾਜਸਥਾਨ ਫੀਡਰ ਨਹਿਰ ਵਿੱਚ ਡਿੱਗਿਆ ਲੇਬਰ ਦਾ ਕੰਮ ਕਰਨ ਵਾਲਾ ਵਿਅਕਤੀ। ਸ਼੍ਰੀ ਮੁਕਤਸਰ ਸਾਹਿਬ ਦੇ ਪਿੰਡ ਥਾਂਦੇਵਾਲਾ ਵਿਖੇ ਰਾਜਸਥਾਨ ਫੀਡਰ ਨਹਿਰ ਤੇ ਬਣ ਰਹੇ ਪੁਲ ਦੇ ਨਿਰਮਾਣ ਕਾਰਜ ਦੌਰਾਨ ਲੇਬਰ ਦੇ ਤੌਰ ਤੇ ਕੰਮ ਕਰ ਰਹੇ ਇੱਕ 28 ਸਾਲਾ ਵਿਅਕਤੀ ਦੇ ਨਹਿਰ ਵਿੱਚ ਡਿੱਗਣ ਦਾ ਸਮਾਚਾਰ ਪ੍ਰਾਪਤ ਹੋਇਆ ਹੈ। ਹਾਲਾਂਕਿ ਇਸ ਹਾਦਸੇ ਤੋਂ ਬਾਅਦ ਜ਼ਿਲ੍ਹਾ ਪ੍ਰਸ਼ਾਸਨਿਕ ਅਧਿਕਾਰੀ ਵੀ ਮੌਕੇ ਤੇ ਪਹੁੰਚ ਚੁੱਕੇ ਸਨ, ਪਰ ਸ਼ਾਮ ਕਰੀਬ 4:30 ਵਜੇ ਤੱਕ ਉਕਤ ਵਿਅਕਤੀ ਦਾ ਪਤਾ ਨਹੀਂ ਲੱਗ ਸਕਿਆ ਸੀ। ਉਧਰ ਮੌਕੇ ਤੇ ਪਹੁੰਚੇ ਤਹਿਸੀਲਦਾਰ ਰਣਜੀਤ ਸਿੰਘ ਨੇ ਦੱਸਿਆ ਕਿ ਇਹ ਹਾਦਸਾ ਲਾਪਰਵਾਹੀ ਦੇ ਕਾਰਨ ਹੋਇਆ ਹੈ। ਸੰਬੰਧਿਤ ਠੇਕੇਦਾਰ ਦੀ ਲਾਪਰਵਾਹੀ ਵੀ ਇਸ ਮਾਮਲੇ ਵਿੱਚ ਸਾਹਮਣੇ ਆਈ ਹੈ, ਜਦਕਿ ਨਹਿਰ ਵਿੱਚ ਡਿੱਗਣ ਵਾਲਾ ਵਿਅਕਤੀ ਵੀ ਨਿਰਮਾਣ ਕਾਰਜ ਅਧੀਨ ਪੁਲ ਦੇ ਉੱਪਰੋਂ ਦੀ ਲੰਘ ਕੇ ਦੂਜੇ ਪਾਸੇ ਜਾ ਰਿਹਾ ਸੀ। ਫਿਲਹਾਲ ਨਹਿਰ ਵਿੱਚ ਡਿੱਗੇ ਵਿਅਕਤੀ ਦੀ ਭਾਲ ਵਾਸਤੇ ਗੋਤਾਖੋਰ ਮੰਗਵਾਏ ਗਏ ਨੇ, ਜਿਨ੍ਹਾਂ ਵੱਲੋਂ ਤੇਜ਼ੀ ਨਾਲ ਰਾਹਤ ਕਾਰਜ ਸ਼ੁਰੂ ਕਰ ਦਿੱਤਾ ਗਿਆ ਹੈ।
ਜੀ, ਕੀ ਨਾਮ ਹੈ ਤੁਹਾਡਾ?
ਮੇਰਾ ਨਾਮ ਗੁਰਪ੍ਰੀਤ ਸਿੰਘ ਹੈ ਜੀ।
ਅੱਜ ਕੀ ਘਟਨਾ ਹੋਈ ਹੈ?
ਘਟਨਾ ਜੀ, ਇੱਥੇ ਮੇਰੇ ਨਾਲ ਮੁੰਡਾ ਕੰਮ ਕਰਦਾ ਸੀਗਾ ਜੀ, ਉਹ ਕਿਤੇ ਇੱਧਰ ਚਾਹ ਪੀਣ ਆ ਰਿਹਾ ਸੀ। ਇੱਧਰ ਚਾਲੀਆਂ ਜਿਹੜੀਆਂ ਹੈਗੀਆਂ ਇਹਨਾਂ ਨੇ ਬੰਨੀਆਂ ਨਹੀਂ ਹੈਗੀਆਂ ਸੀ, ਉਹਨੇ ਕਿਤੇ ਪੈਰ ਧਰਿਆ ਤੇ ਉਹ ਵਿਚਾਰਾ ਵਿੱਚ ਡਿੱਗ ਗਿਆ ਤੇ ਮੈਂ ਉੱਧਰਲੀ ਸਾਈਡ ਖੜਾ ਸੀਗਾ, ਉਹ ਇੱਧਰਲੀ ਸਾਈਡ ਡੁੱਬਿਆ ਤੇ ਇਹ ਬਈਏ ਸੀਗੇ। ਮੈਂ ਬਹੁਤ ਆਵਾਜ਼ਾਂ ਮਾਰੀਆਂ ਪਰ ਕਿਸੇ ਨੇ ਕੋਈ ਗੱਲ ਨਹੀਂ ਸੁਣੀ। ਮੈਂ ਜਦੋਂ ਭੱਜ ਕੇ ਆਇਆ ਇੱਧਰ, ਮਗਰ ਵੀ ਕੋਈ ਨਹੀਂ ਆਇਆ, ਸਗੋਂ ਦੀ ਕਰੇਨ ਵਾਲਾ ਮੁੰਡਾ ਮਗਰ ਆ ਗਿਆ। ਮੈਂ ਜਾ ਕੇ ਪਿੱਛੇ ਛਾਲ ਮਾਰੀ ਉਹਦੇ, ਪਰ ਇਹਨਾਂ ਨੇ ਕੋਈ ਉਹ ਨਹੀਂ ਕੀਤਾ ਗਾ ਵੀ ਇਹਨਾਂ ਨੂੰ ਚਾਹੀਦਾ ਸੀਗਾ ਵੀ।
ਸਣੇ ਚਾਲੀ ਡਿੱਗਿਆ?
ਹਾਂਜੀ, ਸਣੇ ਚਾਲੀ ਡਿੱਗਿਆ ਜੀ ਥੱਲੇ।
ਤੇ ਤੈਰਨਾ ਨਹੀਂ ਆਉਂਦਾ ਸੀ ਕਿਸੇ ਹੋਰ ਨੂੰ?
ਉਹ ਪਤਾ ਨਹੀਂ ਜੀ, ਤੈਰਨੇ ਦਾ ਰੱਸਾ ਤਾਂ ਸਿੱਟ ਸਕਦੇ ਸੀਗੇ, ਤੈਰਨਾ ਤਾਂ ਚਲੋ ਕਿਸੇ ਕਿਸੇ ਨੂੰ ਆਉਂਦਾ ਹੁੰਦਾ, ਕਿਸੇ ਨੂੰ ਨਹੀਂ ਆਉਂਦਾ ਜੀ। ਸਾਰਿਆਂ ਨੂੰ ਆਪਾਂ ਥੋੜੀ ਕਹਦੇ। ਹਾਂ, ਵੀ ਸਾਰੀ ਦਿਹਾੜੀ ਵੀ ਉਹ ਕਰਦੇ ਹੀ ਰਹਿੰਦੇ ਆ। ਕੱਲ ਵੀ ਇਹਨਾਂ ਨੇ ਮੱਛੀ ਫੜੀ ਸੀਗੀ, ਵੀ ਇਹ ਕਰ ਹੀ ਸਕਦੇ ਸੀਗੇ।
ਤੁਸੀਂ ਹੁਣ ਇਤਲਾਹ ਦਿੱਤੀ ਕਿਸੇ ਨੂੰ?
ਇਤਲਾਹ ਦੀ ਪੁਲਿਸ ਨੂੰ ਕੀਤੀ ਹੋਈ ਹੈ ਜੀ।
ਉਹਨਾਂ ਵੱਲੋਂ ਕੀ ਹੁਣ ਕਾਰਵਾਈ ਕੀਤੀ ਹੈ?
ਕਾਰਵਾਈ ਤਾਂ ਹੁਣ ਜੀ ਗੋਤਾਖੋਰ ਤੇ ਆ ਦਿੱਤੇ ਹੋਏ ਆ, ਹਜੇ ਤੱਕ ਕੋਈ ਸਿਸਟਮ ਚੱਲਿਆ ਨਹੀਂ ਹੈਗਾ।
ਮੈਨੂੰ ਫੋਨ ਆਇਆ ਸੀ ਐਸਡੀਐਮ ਸਾਹਿਬ ਦਾ ਵੀ ਇੱਕ ਜਿਹੜਾ ਬੰਦਾ ਇੱਥੇ ਲੇਬਰ ਪੁਲ ਬਣ ਰਿਹਾ ਤੇ ਬੰਦਾ ਜਿਹੜਾ ਮਤਲਬ ਲੇਬਰ ਦਾ ਸੀ ਡਿੱਗ ਗਿਆ। ਹੁਣ ਆ ਕੇ ਦੇਖਿਆ ਕਹਿੰਦੇ ਤੋਂ ਵਾਕਈ ਜਿਹੜਾ ਪੁਲ ਹੈ ਇਹਦੇ ਤੇ ਤੁਹਾਨੂੰ ਪਤਾ ਹੀ ਹੈ 40% ਕੁ ਕੰਮ ਹੋਇਆ ਇਹਦਾ। ਤੋਂ ਕੋਈ ਚਾਹ ਲੈਣ ਦਾ ਕਿਤੇ ਆ ਰਿਹਾ ਸੀ ਤੇ ਉਹ ਆਹ ਡਿੱਗਾ ਇੱਥੋਂ। ਆਹ ਚਾਲੀ ਜਿਹੜੀ ਰੱਖੀ ਹੈ, ਪਹਿਲੀ ਗੱਲ ਤੇ ਜਿਹੜਾ ਪੁਲ ਹਜੇ ਬਣਿਆ ਹੀ ਨਹੀਂ, ਉਹਦਾ ਲੰਘਣਾ ਹੀ ਨਹੀਂ ਚਾਹੀਦਾ ਉਹਨੂੰ। ਦੂਜੀ ਸੈਕਿੰਡ ਗੱਲ ਇਹ ਹੈ ਕਿ ਜਿਹੜਾ ਪੁਲ ਬਣ ਰਿਹਾ, ਇਹ ਠੇਕੇਦਾਰ ਵੱਲੋਂ ਕੋਈ ਜਿਹੜਾ ਦਾ ਪੁਖਤਾ ਪ੍ਰਬੰਧ ਹੈ ਨਹੀਂ। ਪਹਿਲੀ ਗਲਤੀ ਤਾਂ ਉਹਦੀ ਹੈ ਵੀ ਉਹ ਲੰਘਿਆ ਹੀ ਕਿਉਂ ਜਦੋਂ ਪੁਲ ਬਣਿਆ ਹੀ ਨਹੀਂ।
ਇਹ ਲਾਪਰਵਾਹੀ ਠੇਕੇਦਾਰ ਦੀ ਮੰਨਦੇ ਹੋ ਤੁਸੀਂ?
ਲਾਪਰਵਾਹੀ ਪਹਿਲਾਂ ਤੇ ਵੱਡੀ ਸਭ ਤੋਂ ਵੇਖੋ ਜੀ ਉਹਦੀ ਹੈ, ਜਿਹੜਾ ਬੰਦਾ ਡਿੱਗਿਆ ਵਿਚਾਰਾ, ਉਹਦੀ ਆਈ ਕਹਿ ਲਓ। ਦੂਜੀ ਲਾਪਰਵਾਹੀ ਠੇਕੇਦਾਰ ਦੀ ਹੈ।
ਕਿੰਨੀ ਕੁ ਉਮਰ ਸੀਗੀ, ਕੀ ਕੋਈ ਨਾਮ ਉਹਦਾ ਕੀ ਹੈਗਾ ਸੀਗਾ ਬੰਦੇ ਦਾ ਜਿਹੜਾ?
ਇਹ ਪਟਵਾਰੀ ਸਾਹਿਬ ਦੱਸ ਰਹੇ ਆ, ਉਮਰ 28 ਕੁ ਸਾਲ ਹੈ। ਆਪਾਂ 28 ਕੁ ਸਾਲ ਦਾ ਲੋਕਲ ਹੀ ਹੈ ਮੁਕਤਸਰ ਸਾਹਿਬ ਦਾ।
ਬਾਹਰ ਦਾ ਸੀਗਾ ਜਾਂ ਇੱਥੋਂ ਦਾ ਹੀ? ਅੱਛਾ, ਮੁਕਤਸਰ ਸਾਹਿਬ ਦਾ ਹੀ ਸੀਗਾ। ਕੀ ਕਾਹਦਾ ਕੰਮ ਕਰਦਾ ਸੀ ਇੱਥੇ?
ਲੇਬਰ ਦਾ ਹੀ ਕਰ ਰਿਹਾ, ਹੈਡਰਾ ਚਲਾ ਰਿਹਾ ਸੀ।
ਅੱਛਾ, ਹੈਡਰਾ।
ਇਹ ਕੰਪਨੀ ਵੱਲੋਂ ਸੀ ਕਿ ਉਸ ਤਰ੍ਹਾਂ ਹੈਲਪਰ ਦੇ ਤੌਰ?
ਇਹ ਪਤਾ ਕਰ ਰਹੇ ਆ ਜੀ।
ਠੀਕ ਹੈ ਜੀ।
ਤੇ ਲੱਗਦਾ ਨਹੀਂ ਕਿਤੇ ਕਰੋੜਾਂ ਰੁਪਈਏ ਲਿੱਤਾ ਜਾਂਦਾ, ਪਰ ਫਿਰ ਵੀ ਜਿਹੜਾ ਰੱਸਾ ਇੱਕ 10 ਰੁਪਏ ਦਾ ਬੰਨਣ ਤੋਂ ਕਿਤੇ ਕਿਤੇ ਵੱਡੀ ਲਾਪਰਵਾਹੀ ਜਿਹੜੀ ਇਹ ਕਿਸੇ ਦੀ ਜਾਨੀ ਨੁਕਸਾਨ ਹੋਣਾ ਬਹੁਤ ਵੱਡੀ ਲਾਪਰਵਾਹੀ।
ਬਿਲਕੁਲ ਵੱਡੀ ਲਾਪਰਵਾਹੀ ਹੈ, ਕਿਉਂਕਿ ਜੇ ਕੋਈ ਰੱਸਾ ਲਮਕਾਇਆ ਹੁੰਦਾ ਠੇਕੇਦਾਰ ਵੱਲੋਂ ਤਾਂ ਉਹਦੀ ਜਾਨ ਬਚ ਜਾਂਦੀ ਵਿਚਾਰੇ ਦੀ। ਹਾਂ, ਕਰ ਰਹੇ ਹਾਂ ਅਸੀਂ, ਗੋਤਾਖੋਰ ਮੰਗਾਏ ਹੋਏ ਆ, ਭਾਲ ਕਰ ਰਹੇ ਹਾਂ।
ਤੇ ਉਹ ਜਾਲ ਜੂਲ ਲਾਇਆ ਅੱਗੋਂ ਜਾਂ
ਅਸੀਂ ਉੱਥੇ ਬਠਿੰਡੇ ਹਾਂ, ਜਾਲ ਲੱਗਾ ਹੋਇਆ। NDRF ਨਾਲ ਆਪਣਾ ਬਠਿੰਡੇ ਅਸੀਂ ਤਾਲਮੇਲ ਕੀਤਾ, ਉਹਨਾਂ ਦੀਆਂ ਪੰਜ ਟੀਮਾਂ ਗਈਆਂ ਹੋਈਆਂ ਉੱਤਰਾਖੰਡ ਸੇ।